ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਬਾਈ ਸੋਨੂ ਕੋਲੇ, ਨੋਟ ਕਰ ਲਓ। ਤੇ ਤਿੰਨ ਵਹਿੜਾਂ ਆਪਾਂ ਲੈ ਕੇ ਆਏ, ਦੋ HF, ਇੱਕ ਐਰਸ਼ਾਇਰ ਤੇ ਇੱਕ HF ਤੇ ਇੱਕ ਜਰਸੀ, ਤਿੰਨੇ ਰੰਗ ਆ ਵੀਡੀਓ ਦੇ ਵਿੱਚ। ਤੇ ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸੋਨੂ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ ਵਧੀਆ।
ਨੰਬਰ ਬੋਲੋ ਪਹਿਲਾਂ ਤਾਂ ਵੀਰੇ।
ਨੰਬਰ ਹੈਗਾ ਬੂਟੇ ਵੀ ਆਪਣਾ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ।
ਠੀਕ ਹੈ ਜੀ, ਤੇ ਨੇੜੇ ਤੇੜੇ ਵੀਰੇ?
ਨੇੜੇ ਤੇੜੇ ਆਪਾਂ ਨੂੰ ਵੀ ਨਿਹਾਲ ਸਿੰਘ ਵਾਲਾ ਵੀ ਤੇ ਭਦੌੜ ਵੀ ਆ।
ਭਦੌੜ ਆਪਾਂ ਨੂੰ ਕਿੰਨਾ, 4-5 ਕਿਲੋਮੀਟਰ?
ਭਦੌੜ ਇੱਥੋਂ ਪੈਂਦਾ ਵੀ ਆਪਾਂ ਨੂੰ 7 ਕਿਲੋਮੀਟਰ, ਨਿਹਾਲ ਸਿੰਘ ਵਾਲਾ ਪੈਂਦਾ 8-9 ਕਿਲੋਮੀਟਰ।
ਓਕੇ ਜੀ, ਤੇ ਸੋਨੂ ਕਿੰਨੇ ਨਗ ਦਿਖਾਉਣੇ ਅੱਜ ਵੀਰੇ?
ਇਹ ਵੀ ਤਿੰਨ ਹੀ ਆ, ਤਿੰਨ ਉਹ ਵਿਕ ਗਏ ਬਸ ਉਹ ਤਾਂ ਆਪਾਂ।
ਠੀਕ ਆ, ਉਹ ਅੰਦਰ ਖੜੇ ਜਿਹੜੇ ਚੰਗੇ ਵਿਕ ਗਏ ਹਨਾ ਕੁਛ ਪਸ਼ੂ।
ਹਾਂ, ਉਹ ਤਾਂ ਵਿਕ ਗਏ ਵੀ।
ਚਲੋ ਕੋਈ ਗੱਲ ਨਹੀਂ, ਆਪਾਂ ਲੇਟ ਹੋ ਗਏ ਥੋੜਾ ਜਿਹਾ।
ਹਾਂਜੀ ਹਾਂਜੀ।
ਤੇ ਵੀਰੇ ਤਿੰਨ ਆ ਹਨਾ, ਦੋ, ਇੱਕ ਤਾਂ ਐਰਸ਼ਾਇਰ ਆ ਗਈ।
ਇਹ ਐਰਸ਼ਾਇਰ ਵੀ ਕੱਲ ਸੁਬਾਹ ਦੀ ਸੂਈ ਵੀ ਆ, ਇਹ ਲਈ ਆਪਾਂ ਘਰੋਂ ਤੇ ਮਗਰ ਇਹਦੇ ਐਰਸ਼ਾਇਰ ਹੀ ਸੀਗਾ ਬੱਚਾ, ਤਾਂ ਦਿਖਾ ਦਿੰਦਾ
ਠੀਕ ਆ ਜੀ, ਘਰੋਂ, ਠੀਕ। ਹਾਂ ਠੀਕ ਆ, ਕਿਸੇ ਨੇ ਐਰਸ਼ਾਇਰ ਦਾ ਹੀ ਲਵਾਇਆ ਸੀਗਾ ਇਹਦੇ ਵੀ।
ਹਾਂ, ਉਹ ਬੱਚਾ ਦੇਤਾ ਬਾਈ।
ਤੇ ਨਾੜੂਆ ਕਰਾਇਓ ਚੈੱਕ। ਕਦੋਂ, ਕੱਲ ਸੂਈ ਆ?
ਕੱਲ ਸੁਬਾਹ ਦੀ ਸੂਈ ਵੀ ਆ ਬਾਈ।
ਠੀਕ ਆ ਜੀ, ਹਜੇ ਤਾਂ ਉੱਠਣ ਵੀ ਨਹੀਂ ਲੱਗਿਆ ਹਨਾ ਚੱਜ ਨਾਲ।
ਤੇ ਨਾ ਨਾ, ਹਜੇ ਛੋਟਾ ਹੀ ਆ ਬਈ।
ਤੇ ਓਕੇ ਸੋਨੂ, ਤੇ ਹੂੰ ਹੂੰ
ਜੇਰ ਜੱਪੇ ਦੀ ਬਿਲਕੁਲ ਓਕੇ ਆ, ਸੀਲ ਠੰਡੀ ਦੀ ਆਪਣੀ ਗਾਰੰਟੀ ਆ। 15 ਕਿਲੋ ਬੋਲਾ ਹੁਣ ਰੈਡੀ ਆ, ਜਮਾ ਬੂੰਦ ਬੂੰਦ ਸਾਫ਼ ਕਰੀ ਹੋਈ ਆ।
ਕਿੰਨਾ ਦੇਊਗੀ?
ਦੁੱਧ ਬਈ ਜੇ ਚੰਗੀ ਸੇਵਾ ਵਾਲਾ ਕੋਈ 20-22 ਕਿਲੋ ਬੜੀ ਆਰਾਮਦਾਰੀ ਨਹੀਂ ਚਵਾ ਦੂ।
ਬਾਕੀ ਆ ਸੋਨੂ ਦੁੱਧ ਵੀ ਦੇਊ ਤੇ ਸੋਹਣੀ ਵੀ ਵੱਛੀ ਬਹੁਤ ਆ ਹਨਾ।
ਬਹੁਤ ਜ਼ਿਆਦੇ ਬਈ, ਲੈ ਉੱਪਰੋਂ ਨੂੰ ਨਿਆਣਾ ਨੂਣਾ ਪਾਉਣਾ ਪੈਂਦਾ, ਕੋਈ ਚੱਕਰ ਹੀ ਨਹੀਂ।
ਦੇਖੋ, ਆ ਦੇਖੋ ਜੀ। ਓਕੇ, ਤੇ ਦੰਦਾਂ 'ਚ ਕਿਵੇਂ ਆ ਇਹ?
ਦੰਦਾਂ 'ਚ ਬਈ ਚਾਰ ਦੰਦ ਆ ਰੀਜਨਲ ਪੱਟ ਕੇ ਆਪਾਂ ਦਿਖਾ ਦਿੰਦੇ ਬਾਈ।
ਹਰੇ ਨਾਲ ਅਗਲਾ ਪੱਟ ਕੇ ਲੈ ਜੂ ਉਹਦੇ। ਖੋਲੋ ਇਹਨੂੰ, ਖੋਲੋ, ਤੋਰਾ ਤਾਰਾ ਕਰਾਈ ਗਏ ਚੈੱਕ। ਬਾਕੀ ਦੀ ਗੱਲ ਨਾ ਵੀਰੇ, ਠੰਡ ਆ ਗਈ ਹੁਣ, ਨਵਾਈ ਨਵੂਈ ਨਹੀਂ, ਉਵੇਂ ਜਿੱਕਰੀ ਆ ਹਨਾ, ਐ ਨਹੀਂ ਗੱਲ।
ਹਾਂ ਹਾਂ ਬਈ, ਨਵਾਈ ਧਵਾਈ ਤਾਂ ਕੁਛ ਹੋਈ ਲੱਗੀ ਬਈ,
ਤੇ ਚਮਕਾ ਪਈ ਮਾਰਦੀ ਆ, ਤੇ ਭਾਵਾਂ ਦੀ ਵੱਛੀ ਆਨਲਾਈਨ ਮੰਗਾ ਲਿਓ, ਇੰਨੀ ਵਧੀਆ ਵੱਛੀ ਆ ਜੀ।
ਜਿੱਥੇ ਮਰਜ਼ੀ ਬਈ ਲੈ, ਜਿੱਥੇ ਮਰਜ਼ੀ ਛੱਡ ਕੇ ਬਾਈ।
ਆਹ ਦੇਖੋ ਜੀ, ਆਹ ਦੇਖੋ ਜੀ, ਛੋਟੀਆਂ ਨਾੜਾਂ ਤੇ ਵੱਡੀ ਨਾੜ ਵੀ ਸਟਰੋਂਗ ਆਉਂਦੀ ਆ, ਰੱਸਾ ਵੈ ਵਰਗੀ ਆ।
ਬਾਕੀ ਮਿਲਕ ਵੇਚ ਦੇਖ ਬੂਟੇ ਲੈ ਲੈ ਬਈ, ਜਿੱਥੇ ਮਰਜ਼ੀ ਬਹਿ ਕੇ ਬਈ ਥੱਲੇ ਵੀਰੇ।
ਠੀਕ ਆ ਜੀ।
ਬਾਕੀ ਫੇਸ ਚੈੱਕ ਕਰਦੇ, ਫੇਸ ਬਹੁਤ ਸੋਹਣਾ।
ਬਾਕੀ ਦਾ ਕੰਪੀਟੀਸ਼ਨ ਵਾਲੀਆਂ ਵਹਿੜਾਂ ਦਾ ਹਵਾਨਾ ਜਿਵੇਂ ਹੁੰਦਾ, ਆਹ ਦੇਖੋ ਜੀ, ਫੇਰ ਦੇਖੋ ਗੁਲਾਬੀ ਨਾਸ, ਠੀਕ ਹੈ, ਕਰਾ ਸੀਲ।
ਹਾਂ, ਦੰਦੀ ਵੀ ਆਪਾਂ ਚੈੱਕ ਕਰਾ ਦੇਣੇ ਰੀਜਨਲ ਚਾਰ ਦੰਦ।
ਹਾਂਜੀ ਓਕੇ ਜੀ, ਚਾਰ ਦੰਦ ਹੋ ਗਈ। ਤੇ ਬਾਕੀ ਦੇ ਜਿਹੜੀਆਂ ਗੱਲਾਂ ਕਰਦੇ ਹੁੰਦੇ ਉਹ ਨਿਕਲਣ ਉਵੇਂ ਫੇਰ ਹੀ ਹੁੰਦਾ ਹਨਾ ਤੁਹਾਨੂੰ। ਜੇ ਆਪਾਂ ਐਵੇਂ ਹੀ ਕਹੀ ਜਾਈਏ ਵੀ ਚਾਰ ਦੰਦ ਆ ਤੇ ਉਹ ਬੁੜੀ ਹੋਈ ਵੀ ਹੋਵੇ, ਇਹ ਫਿਰ ਗੱਲਾਂ ਦਾ ਫਾਇਦਾ ਨਹੀਂ।
ਇਹ ਤਾਂ ਹੈਗਾ ਬਈ, ਅਗਲੇ ਨੇ ਵੀ ਪੈਸੇ ਲਾਉਣੇ ਆ ਨਾ।
ਠੀਕ ਹੈ ਜੀ।
ਉਹ ਮਸਾ ਵੀ ਅਗਲਾ ਜਿਹਦੇ ਘਰੇ ਰੱਖਣਾ ਪਸ਼ੂ ਇੱਕ ਵਾਰੀ ਪੈਸੇ ਲਾਉਂਦਾ ਅਗਲਾ।
ਤੇ ਬਾਕੀ ਆ ਵੀਰੇ, ਨਾ ਇਹ ਤਾਂ ਦੁੱਧ ਪਿਆਉਣਾ ਇਹਨੇ ਵਧੀਆ ਹਨਾ, ਤੇ ਨਾਲੇ ਸ਼ੌਂਕ ਪੂਰਾ ਕਰੂ, ਸੋਹਣੀ ਵੀ ਲੱਗੂ ਘਰੇ ਖੜੀ।
ਬਾਕੀ ਐ ਬੁੱਟੇ ਦੁੱਧ ਤੇ ਕਿ ਚੰਗੀ ਸੇਵਾ ਵਾਲਾ ਤੋਂ ਕੋਈ ਵੱਧ ਚੋਲੂਗਾ, ਅਗਲੇ ਸੂਏ ਤਾਂ ਜਮਾ ਦੀ ਗੱਲ ਬਣ ਜੂ ਬਈ।
ਹਾਂ ਆਪਾਂ ਠੀਕ ਹੈ ਜੀ, ਆਪਾਂ ਹੁਣ ਕਿੰਨਾ ਦੁੱਧ ਬੈੜ?
ਹੁਣ ਦੁੱਧ ਮੰਨ ਕੇ ਚੱਲ ਬਈ 15 ਕਿਲੋ ਬੋਲਾ ਤਿਆਰ ਆ।
ਅੱਛਾ ਵੀਰੇ, 15 ਕਿਲੋ ਬੋਲਾ ਹੈ ਥੱਲੇ।
ਹੁਣ ਬੋਲਾ 15 ਕਿਲੋ ਤਿਆਰ ਆ ਬਈ, ਜਮਾ ਬੂੰਦ ਬੂੰਦ ਸਾਫ਼ ਕਰੀ ਗਿਆ।
ਠੀਕ ਆ, ਤੇ ਕਿੰਨਾ ਦੇ, ਕਿੰਨਾ ਦੇਊਗੀ?
ਦੁੱਧ 20-22 ਕਿਲੋ ਬੜੀ ਆਰਾਮਦਾਰੀ ਨਹੀਂ ਦਊ ਆਪਾਂ ਨੂੰ।
ਚਲੋ ਫਿਰ ਮਾਰੋ ਧਾਰਾਂ। ਤੇ ਤੁਹਾਨੂੰ ਨਿਆਣੇ ਦੀ ਵੀ ਨਹੀਂ ਲੋੜ ਹਨਾ।
ਮੈਂ ਕਿਹਾ ਬਈ ਚੱਕਰੀ ਕੋਈ ਬੁੱਟੇ।
ਤੇ ਵੀਰੇ ਆਪਣੀ ਇੱਕ ਹੋਰ ਤੈਨੂੰ ਰਿਕੁਐਸਟ ਆ ਵੀ ਪਸ਼ੂ ਦੇਖ ਕੇ ਲਿਆਇਆ ਕਰੋ, ਕਿਸੇ ਦੇ ਲੱਤ ਬਾਂਹ ਨਾ ਮਾਰੇ ਬਸ।
ਨਹੀਂ ਨਹੀਂ ਵੀਰੇ,
ਓਕੇ ਜੀ, ਆਹ ਦੇਖੋ, ਆਹ ਦੇਖੋ, ਕਰੋ ਚੈੱਕ ਜੀ, ਥੱਲੇ ਤਾਂ ਨਲਕਾ ਹੀ ਆ ਹਨਾ।
ਜਮਾ ਮੈਂ ਕਿਹਾ ਇੱਕ ਨੰਬਰ ਚਵਾਈ ਆ ਬਈ। ਲੈ
ਆਹ ਦੇਖੋ ਜੀ, ਮਗਰ ਦੀ ਦੇਖੋ ਤੇ ਧਾਰਾਂ ਨਾ ਡਾਂਗਾਂ ਵਾਂਗੂ ਵਰਦੀਆਂ ਥੱਲੇ, ਐ ਨਹੀਂ ਗੱਲ ਹੈਗੀ ਵੀ ਕੋਈ ਟੁੱਟਵੀਂ।
ਆ ਮੂਹਰੋਂ ਵੀ ਦਿਖਾ ਦੇ ਮਾੜਾ ਜਿਹਾ ਲੇਵਾ ਬਈ ਲੈ।
ਓਕੇ ਜੀ, ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਹੋਰ ਮਾਰ ਧਾਰਾ। ਤੇ ਥਣ ਬੜਾ ਕੱਢਿਆ ਹਨਾ ਕਰਮਾਂ ਨੇ।
ਲੈ ਬਈ ਆ ਨੇੜ ਤੋਂ ਚੈੱਕ ਕਰਾ ਲੈ ਕਿ ਮਗਰੋਂ ਨਹੀਂ ਦੀਂਦਾ ਨਾ, ਮਾੜੀ ਮਾੜੀ ਹਵਾ ਹੀ ਚੱਲਦੀ ਆ।
ਆਹ ਦੇਖੋ, ਠੀਕ ਆ ਜੀ। ਨਹੀਂ ਠੀਕ ਆ ਵੀਰੇ।
ਲੈ ਜਿੰਨੀ ਮਰਜ਼ੀ ਚਵਾਈ ਕਰੀ ਜਾ ਲੈ ਬਈ, ਕੋਈ ਭੂਏ
ਤੇ ਭਾਵੇਂ ਦੀ ਕੋਈ ਚਾਰ ਟਾਈਮ ਕੱਢ ਕੇ ਲੈ 15 ਕਿਲੋ ਬੋਲਾ ਹੁਣ
ਮੈਂ ਕਿਹਾ ਬਈ ਹੁਣ ਤਾਂ ਬੌਲਾ ਲੈ, ਕਹਿੰਦਾ ਦੱਸਣ ਦੀ ਲੋੜ ਨਹੀਂ, ਦੇਖ ਲੈ ਜਮਾ ਬੂੰਦ ਬੂੰਦ ਸਾਫ਼ ਕਰੀ ਆ ਬਈ।
ਦਿਖਾ। ਹਾਂਜੀ ਠੀਕ ਆ ਜੀ। ਬਾਕੀ ਦਾ ਬੱਚੇ ਦਾ ਨਾੜੂਆ ਤਾਂ ਆਪਾਂ ਦਿਖਾਤਾ, ਹੋਰ ਇਹ
ਹਾਂ ਹਾਂ, ਬਾਕੀ ਪਸਮਾ ਪਸਮੂ ਚੰਗਾ ਬਹੁਤ ਆ ਬਈ ਲੈ।
ਡਿਮਾਂਡ ਫਿਰ?
ਇਹਦੀ ਫੋਨ ਤੇ ਕਰ ਲਾਂਗੇ।
ਠੀਕ ਆ। ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ।
ਇਹ ਬਈ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ, ਮਗਰ ਇਹਦੇ ਬੱਸੀ ਆ ਗਈ।
ਤੀਜਾ ਦਿਨ, ਮਗਰ ਬੱਚੀ HF ਆਪ ਆ ਗਈ ਤੇ HF ਦੀ ਬੱਚੀ ਆ ਗਈ ਹਨਾ।
ਹਾਂ, HF ਦੀ ਬੱਸੀ ਆ ਬਈ, ਇਹਦਾ ਨਾੜੂਆ ਚੈੱਕ ਕਰ ਲੈ ਨਾਲ ਹੀ।
ਠੀਕ ਆ, ਓਕੇ ਜੀ। ਬੱਚੀ ਬਹੁਤ ਪਿਆਰੀ ਆ।
ਹਾਂ, ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ, 16 ਕਿਲੋ ਬੋਲਾ ਹੋਣੇ ਥੱਲੇ ਤਿਆਰ।
ਠੀਕ ਆ ਜੀ। ਤੇ ਬਾਕੀ ਲੇਵਾ ਟੋਕਰੇ ਨੂੰ ਇਹ ਚੱਕੀ ਫਿਰਦੀ ਆ ਹਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ।
ਹਾਂ ਹਾਂ ਬਈ, ਇਹ ਥੋੜੇ ਅੱਜ ਨਾ ਚੋਈਆਂ ਵੱਡੇ ਦਿਨੋਂ ਗਈਆਂ ਥੋੜੀਆਂ ਜਿਹੀਆਂ ਬਈਆਂ।
ਚਲੋ ਕੋਈ ਗੱਲ ਨਹੀਂ ਵੀਰੇ, ਕਿਸੇ ਦੇ 2 ਕਿਲੋ ਵੱਧ ਜਾਵੇ ਘਰੇ ਦੁੱਧ ਹਨਾ।
ਹਾਂ ਹਾਂ ਬਈ ਲੈ, ਦੂਜਾ ਸੂਆ ਬਈ ਲੈ।
ਤੇ ਸੋਨੂੰ ਦੂਜਾ ਸੂਆ ਹਨਾ। ਤੇ ਖੋਲੋ ਇਹਨੂੰ ਤੋਰ ਕੇ, ਥਾਣ ਥੁਣ ਦੇਖ ਲੱਗਿਆ।
ਸੀਲ ਠੰਡੀ ਦੇਖ ਲੈ ਬਈ, ਥਣ ਦੇਖ ਬਹੁਤ ਚੰਗੇ ਲੱਗੇ ਆ,
ਓਕੇ। ਤੇ ਬਾਕੀ ਦਾ ਕੁਆਲਿਟੀ ਰੰਗ ਪ੍ਰਿੰਟ ਦੀ ਬਹੁਤ ਚੰਗੀ ਆ ਹਨਾ।
ਪੂਰੀ ਚੰਗੀ ਆ ਬਈ।
ਓਕੇ ਜੀ। ਤੇ ਬਾਕੀ ਦੀ ਗੱਲ ਕੱਦ ਕਾਠ ਵੀ ਚੰਗਾ ਦੋਨਾਂ ਦਾ ਹੀ। ਠੀਕ ਹੈ ਜੀ। ਜੇ ਛੋਟਾ ਹੋਇਆ ਆਪਾਂ ਬੋਲ ਦਿਆਂਗੇ, ਕੋਈ ਚੱਕਰ ਨਹੀਂ। ਤੇ ਆਹ ਦੇਖੋ ਜੀ, ਕੁਆਲਿਟੀ ਲੇਵੇ ਦੀ ਕਰੋ ਚੈੱਕ। ਥੱਲੇ ਤਾਂ ਬੰਬ ਬੁਲਾਈ ਫਿਰਦੀ ਹੈ ਜੀ। ਥਣ ਲੇਵਾ ਆਪਾਂ ਨੇੜ ਤੋਂ ਚੈੱਕ ਕਰਾਵਾਂਗੇ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਬਾਕੀ ਦਾ ਸੂਆ ਰੀਜਨਲ ਦੂਜਾ ਗਾ, ਦੂਜੇ ਤੋਂ ਤੀਜਾ ਨਹੀਂ ਹੈਗਾ ਜੀ, ਰੀਜਨਲ ਜਮਾ। ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਆਪਾਂ ਤੋਰਾ ਕਰਾਉਣੇ ਆ ਚੈੱਕ ਤੁਹਾਨੂੰ। ਤੇ ਬੱਚੀ ਨਾ ਕੁਆਲਿਟੀ ਵਾਲੀ ਹੈ ਵੀ ਜੀ, ਥਣ ਥੁਣ ਪੂਰੇ ਚੰਗੇ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 3 ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ, 5 5:30 ਵਜੇ ਨੂੰ ਵੀਡੀਓ ਅਪਲੋਡ ਹੋ ਜਾਣੀ ਹੈ ਜੀ।
ਮੈਂ ਕਿਹਾ ਬਈ ਹਾਂਜੀ ਹਾਂਜੀ, ਦੁੱਧ ਬਾਈ ਜੇ ਕੋਈ ਚੰਗੀ ਸੇਵਾ ਵਾਲਾ ਹੋਇਆ, ਐਵੇਂ ਗੱਪ ਵਾਲਾ ਕੰਮ ਹੀ ਹੈ, 24-25 ਕਿਲੋ ਬੜੀ ਆਰਾਮਦਾਰੀ ਨਾਲ ਪਰ ਆਪਾਂ 22-23 ਕਿਲੋ ਕਹਿ ਕੇ ਦੇਵਾਂਗੇ।
ਤੇ ਤੁਹਾਨੂੰ ਦੁੱਧ ਕਿੰਨਾ ਕੱਢ ਦੂਗੀ? ਹੁਣ ਕਿੰਨਾ ਗਾ? ਹੁਣ ਕਿੰਨਾ ਬੋਲ?
ਹੁਣ ਬਈ 16 ਕਿਲੋ ਤਿਆਰ ਆ, ਤੀਜਾ ਦਿਨ ਸੂਈ ਨੂੰ।
ਲੇਵੇ ਦੀ ਦਿੱਖ ਦੱਸਦੀ ਹੈ ਨਾ, ਹੈਗਾ 16 ਕਿਲੋ।
ਮੈਂ ਕਿਹਾ ਮੌਜ ਨਾ ਬਈ ਲੈ।
ਬਾਕੀ ਤਾਂ ਕੁਆਲਿਟੀ ਵਾਲੀ ਬੈੜ ਆ, ਵੱਡੀ ਬੈੜ ਹੈਗੀ। ਠੀਕ ਹੈ ਜੀ, ਬੰਨੋ। ਤੇ ਲਾਟ ਵਾਂਗੂ ਜਗਦੀ ਆ ਹਨਾ, ਕੱਲਾ ਕੱਲਾ ਡੱਬ ਦੱਸਦਾ ਵੀ ਬੈੜ ਹੈਗੀ ਆ।
ਹਾਂਜੀ, ਬੱਸੀ ਵੀ ਬਹੁਤ ਸੋਹਣੀ ਆ ਵੀ ਮਗਰ ਲੈ,
ਓਕੇ ਜੀ। ਹਾਂ, ਬੱਚੀ ਇੱਕੋ ਜੀ ਆ ਜਮਾ, ਮਾਂ ਵਰਗੀ ਆ ਜਮਾ, ਪ੍ਰਿੰਟ ਪ੍ਰਿੰਟ ਪੂਰੇ ਚੰਗੇ। ਤੇ ਆਹ ਦੇਖੋ ਜੀ, ਜੇ ਤੁਸੀਂ ਆਓਗੇ ਨਾ ਵੱਡੇ ਕੱਦ ਕਾਠ ਦੀ, ਐ ਨਹੀਂ ਵੀ ਤੁਹਾਨੂੰ ਛੋਟੀ ਹੋਊਗੀ। ਮਾਰੋ ਫਿਰ ਧਾਰਾਂ ਵੀਰੇ।
ਛੋਟੀ ਬਹਿਣ ਹੋਊਗੀ। ਬਾਕੀ ਲੇਵਾ ਲੂਵਾ ਦੇਖ ਲੈ ਬਈ ਲੈ, ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਲੈ,
ਠੀਕ ਆ, ਓਕੇ ਜੀ। ਬਾਕੀ ਦਾ ਪਲਾਈਆਂ ਪਲੂਈਆਂ ਹੈ, 2-3 ਘੰਟਿਆਂ ਨੂੰ ਪੂਰਾ ਭਰ ਜਾਣਾ ਹਨਾ।
ਪੂਰਾ ਵਧੀਆ ਲੇਵਾ ਭਰਿਓ ਬਈ। ਹਲੇ ਟਾਈਮ ਵੀ ਕਿਹੜਾ, 3 ਵਜੇ ਲੈ ਦੇਖ ਲਿਓ।
ਆਹ ਦੇਖੋ ਜੀ, ਓਕੇ ਜੀ। ਬਾਕੀ ਇਹ ਜਾਤ ਵਾਲਾ ਥਾਣ ਲੱਗਿਆ ਵਾ ਹਨਾ, ਉਵੇਂ ਨਹੀਂ ਹੈਗਾ ਬੈਠ ਦੇ।
ਹਾਂ ਹਾਂ, ਉਹ ਚੀਜ਼ ਨਹੀਂ ਹੈਗੀ।
ਮਾਰੋ ਫਿਰ ਧਾਰਾਂ। ਆਹ ਦੇਖੋ ਵੀਰੋ, ਧਾਰਾਂ ਧੂਰਾਂ ਇੱਕ ਨੰਬਰ ਇਹਦੀਆਂ ਵੀ। ਠੀਕ ਆ ਜੀ।
ਆ ਮੂੰਹ ਦਾ ਚੈੱਕ ਕਰ ਲਓ ਵੀ ਲੈ,
ਤੇ ਮਗਰਲਿਆਂ 'ਚ ਮਾਰਦੇ ਤੁਹਾਨੂੰ ਬਸ ਨਾ, ਬਸ ਦੇਖ ਲਈਆਂ ਬਸ ਵੀਰੇ।
ਦੇਖ ਲੈ ਨੀੜ ਤੋਂ ਦਿਖਾ ਦੇ ਬੂਟੇ ਮਾੜਾ ਜਿਹਾ। ਨਹੀਂ ਨਹੀਂ ਲੈਣ ਵੀ ਲੈ, ਚਾਹੇ ਕੋਈ ਆਨਲਾਈਨ ਮੰਗਾ ਲੇ।
ਡਾਂਗਾਂ ਵਾਂਗੂ ਵਰਦੀਆਂ ਧਾਰਾਂ ਤਾਂ।
ਆ ਮਗਰ ਲਗਾ ਚੈੱਕ ਕਰ ਲਓ ਵੀ ਲੈ,
ਓਕੇ ਜੀ, ਠੀਕ ਆ ਵੀਰੇ, ਠੀਕ ਆ ਤੁਹਾਨੂੰ ਬਸ।
ਪੂਰੀ ਸੀਲ ਠੰਡੀ ਆ ਬਈ, ਚਾਹੇ ਬਿਨਾਂ ਲੈਣੇ ਤੋਂ ਬੈਠਾ ਰਹੇ ਥੱਲੇ ਲੈ ਬਈ।
ਪੂਰੀ ਸੀਲ ਠੰਡੀ ਆ। ਤੇ ਪੈਸੇ ਕਿੰਨੇ ਕੁ ਠੰਡੇ ਆ ਇਹਦੇ ਹੁਣ?
ਇਹਦਾ ਜਾਇਜ਼ ਹੀ ਮੁੱਲ ਫੋਨ ਤੇ ਕਰ ਲਾ, ਫੋਨ ਤੇ।
ਅੱਛਾ, ਫੋਨ ਤੇ ਹੋਊਗਾ। ਠੀਕ ਆ ਜੀ। ਤੇ 16 ਕਿਲੋ ਬੋਲਾ ਰੈਡੀ।
ਹਾਂ, 15-16 ਕਿਲੋ ਖੁੱਲਾ ਬਈ ਬੂਟੇ ਲੈ, ਦੇਖ ਲੈ।
ਠੀਕ ਹੈ ਯਾਰ, ਲੇਵਾ ਲੂਵਾ ਕਰੋ ਚੈੱਕ। ਤੇ ਮਗਰ ਬੱਚੀ ਆ ਬਾਕੀ ਦਾ।
ਬਾਕੀ ਲੇਵੇ ਦੱਸਦਾ ਤੂੰ
ਤੇ ਹੁਣ ਜਰਸੀ ਦੀ ਗੱਲ ਕਰਨ ਲੱਗੇ ਆਪਾਂ ਪੰਜਾਬ ਵਾਲੀ।
ਤੂੰ ਨਾ ਬਈ ਚਾਰ ਦੰਦ ਹੈ,
ਠੀਕ ਆ ਜੀ।
ਕਿੰਨੇ ਦਿਨ ਬਾਕੀ ਆ?
ਆਪਣੇ ਮਿੱਤਰ ਪਿਆਰੇ ਨੇ ਕਿਹਾ ਕਿ ਦੇ ਦੀ 10 ਕੁ ਦਿਨ ਲੈਂਦੀ, ਵੀਡੀਓ 'ਚ ਆਪਾਂ ਬਹੁਤ ਵਾਰੀ ਪਾਤੀ।
ਆ ਵੀ ਤਿਆਰ ਹੀ ਨਹੀਂ ਸੀ ਜਦੋਂ।
ਅਗਲਾ ਕਹਿੰਦਾ ਵੀ ਯਾਰ ਵੀਡੀਓ ਨਿੱਤ ਪਾਉਂਦਾ।
ਹੁਣ ਤਿਆਰ ਹੋਈ ਆ।
ਹੁਣ ਤਿਆਰ ਹੁੰਦੀ ਹੁੰਦੀ ਬਈ।
ਠੀਕ ਹੈ।
ਚਲ ਆਪਾਂ ਨੂੰ ਕਿਸੇ ਮਿੱਤਰ ਪਿਆਰੇ ਨੇ ਕਹਿਤਾ ਵੀ 9-10 ਦਿਨ ਲੈਂਦੀ 15 ਹੋ ਗਈ।
ਉਹ ਚਲ ਆਪਾਂ ਓਕੇ, ਜਦੋਂ ਆਪਾਂ ਵੀਡੀਓ ਬਣਾਉਣ ਉਹਨੇ ਦਿਖਾ ਦਿੰਦੇ ਜੇ ਕਿਸੇ ਨੇ ਲੈਣੀ ਨਹੀਂ, ਜਿੱਦੇ ਇਹਨੇ ਸੂ ਪੈਣਾ ਫੇਰ ਆਪਾਂ ਪਾਉਣੀ ਆ ਹਜੇ।
ਹੁਣ ਬੁੱਟੇ ਦੀ ਗੱਲ ਹੈ ਇਹਦੀ, ਹੁਣ ਲੇਵਾ ਲਾਉਣ ਲੱਗ ਗਈ ਵੀ।
ਇੱਕ ਵਾਰੀ ਵੀਡੀਓ ਹੋਰ ਵੀ ਪੈਣੀ ਹੈ ਇਹਦੀ ਸੂਈ ਵੀ ਦੀ, ਜੇ ਨਾ ਅੱਜ ਵਿਕੀ। ਠੀਕ ਹੈ ਨਾ ਗੱਲ?
ਸਹੀ ਗੱਲ ਆ।
ਤੇ ਤੋਰੋ ਇਹਨੂੰ।
ਇਹਨੂੰ ਤੋਰ ਦੇ।
ਕਿੰਨਾ ਦੁੱਧ ਦੇ ਦੂਗੀ ਤੁਹਾਨੂੰ ਇਹ?
ਦੁੱਧ ਬਈ 14-15 ਕਿਲੋ ਖੁੱਲਾ ਦੂ ਮੌਜ।
ਠੀਕ ਹੈ ਜੀ।
ਰੀਜਨਲ ਜਰਸੀ।
Okay. Coffee colour ਚ ਪੈ ਗਈ, ਬਾਕੀ ਦਾ ਸਾਮੀ ਪਲੀ ਵੀ ਆ ਹਨਾ।
ਹਾਂ।
ਆਹ ਦੇਖੋ।
ਬਾਕੀ ਚਾਰ ਦੰਦ ਹੀ ਆ।
ਠੀਕ ਹੈ ਜੀ।
ਥੋੜੀ ਖੁੱਲੀ ਆਈ।
ਖੁੱਲੀ ਆਈ ਆ, ਤਲਿਆਰਾ ਤਲੂਰਾ ਘੱਟ ਪਾਇਆ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਤੇ ਲੇਵਾ ਹੁਣ ਕਰਨ ਲੱਗਿਆ ਅਸਲ ਦਾ ਤੁਹਾਨੂੰ ਤਿਆਰ ਹਨਾ।
ਸੋਹਣਾ ਲੱਗਣ ਲੱਗਿਆ।
ਠੀਕ ਹੈ ਜੀ, ਮੋੜ ਲਿਓ। ਆਹ ਦੇਖੋ, ਫੇਸ ਕਰੋ ਚੈੱਕ, ਪੰਜਾਬ ਵਾਲੀ ਪਿਓਰ ਜਰਸੀ ਆ, ਕੋਈ ਇਹੋ ਜੀ ਗੱਲ ਨਹੀਂ ਹੈਗੀ।
ਆ ਦੰਦ ਵੀ ਦਿਖਾ ਦੇ ਬੂਟੇ।
ਕਿੰਨੇ?
ਵੀਡੀਓ ਵਿੱਚ 7 ਫੁੱਟ ਨਹੀਂ ਆ।
ਠੀਕ ਹੈ, ਚਾਰ ਦੰਦ ਆ ਵੀਰੇ?
ਰੀਜਨਲ ਚਾਰ ਦੰਦ।
ਚਾਰ ਦੰਦ ਆ ਬਾਈ। ਆਹ ਦੇਖੋ, ਲੈ ਚਲੋ। ਆਹ ਦੇਖੋ ਜੀ, ਪੂਰੀ ਚੰਗੀ ਤੇ ਬਾਕੀ ਦੀ ਗੱਲ ਗੋਲ ਮਟੋਲ ਆ ਗਈ ਹਨਾ।
ਹਾਂਜੀ ਹਾਂਜੀ।
ਓਕੇ, ਤੇ ਪੈਸੇ ਫਿਰ ਤੁਹਾਨੂੰ ਇਹਦੇ?
ਇਹਦੇ ਵੀ ਯਾਰ ਫੋਨ ਤੇ ਹੀ ਕਰ ਲਾਂਗੇ।
ਠੀਕ ਆ, ਬਾਈ ਕਹਿੰਦਾ, ਬਾਈ ਕਹਿੰਦਾ ਕਰ ਲਿਓ ਸੰਪਰਕ ਮੇਰੇ ਨਾਲ। ਠੀਕ ਹੈ ਜੀ, ਜਰੂਰ ਦੇ ਕੇ ਤੋਰਾਂਗੇ। ਤੇ ਇਹ ਪੰਜਾਬ ਵਾਲੀ ਜਰਸੀ ਹੈਗੀ ਕਾਫੀ ਕਲਰ ਦੀ।
ਜੇ ਕਾਫੀ ਕਲਰ ਜਾਵੇ, ਪੂਰੀ ਸੀਲ ਠੰਡੀ ਆ।
ਓਕੇ।
ਥੋੜ੍ਹਾ ਜਿਹਾ ਨਾ ਖੁੱਲੀ ਜਾਈ ਕਰਕੇ ਕਰਦੀ ਲੈ।
ਨਹੀਂ ਠੀਕ ਆ ਵੀਰੇ, ਹਜੇ ਬਾਕੀ ਤਾਂ ਪੋਲਾਂ ਲੱਗ ਗਈਆਂ ਨਾ ਹੁਣ।
ਹੁਣ ਵਧੀਆ ਬਣਨ ਲੱਗ ਗਈ ਬਈ।
ਤੇ ਆ ਆ ਗਈ।
ਦੂਜੇ ਸੂਏ ਸੂਈ ਵੀ ਆ।
16 ਕਿਲੋ ਬੋਲਾ।
16 ਕਿਲੋ ਤਿਆਰ ਮਗਰ।
ਤੇ ਇਹ ਥੱਲੇ 15 ਕਿਲੋ ਯਾਰ ਸ਼ਹਿਰ ਥੱਲੇ।
ਇਹ ਪਲੂਣ ਆ ਵੀ ਕੱਲ ਤੜਕੇ ਦੀ ਸੂਈ ਵੀ ਆ।
ਠੀਕ ਆ।
ਹੁਣ 15 ਕਿਲੋ ਤਿਆਰ ਆ।
ਆਹ ਦੇਖੋ ਇਹ ਥੱਲੇ।
ਥਣ ਥੁਣ ਦਿਖਾ ਦੇ ਵੀ।
ਓਕੇ ਜੀ, ਦੁਬਾਰਾ ਕਰਾ ਦਈਏ ਚੈੱਕ ਤੇ ਜਿਹੜੀ ਮਰਜ਼ੀ ਬਾਈ ਤੋਂ ਮੰਗਾ ਲਿਓ। ਗੁੱਠਾਂ ਦੇਖੋ ਕਿੱਥੋਂ ਤਾਈਂ ਪਈਆਂ, ਇੱਕ ਮਗਰ ਬੱਛਾ, ਇੱਕ ਮਗਰ ਬੱਛੀ, ਇੱਕ ਗੱਭਣ ਤੇ ਜੇਰਾਂ ਦੀ ਗਾਰੰਟੀ ਆ।
ਜੇਰਾਂ ਦੀ ਗਾਰੰਟੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।